ਦਨੀਆਂ ਦੋ ਕੁੜੀਆਂ ਅਈ ਇਹਨੂੰ ਕੀ ਕਰੋਂ ਲੈ ਜਾੜੋ ਕਿੰਦੇ ਮਲ ਗਿਆ ਇੱਥੇ ਤੇਵੇਂ ਮੂਰਤ ਸੀ ਕੋਟੀ ਦਾ ਉਹ ਥੋਆ ਇੱਥੇ ਆ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ ਸਾਹ ਬਣਾਣਾ ਮੈਂ ਕਿਹਾ ਚਾਹ ਪੀਂਦੇ ਆ ਆ ਜਾ ਮੈਂ ਚਾਹ ਸੋਣ ਲਾਇਆ ਸੋਣ ਚ ਗਿਆ ਇੱਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ maaf ਨਾ ਕਰਨੇ ਮਰ ਗਿਆ ਕਿੰਨੇ ਪ੍ਰਵਾਹ ਕਿੰਨੇ ਜੀ ਤੁਸੀਂ ਅਈ ਮੇਰੇ ਪ੍ਰਵਾਹ ਬਹੁਤ ਵੱਡਾ ਵਾ ਜੁਆਇੰਟ ਫੈਮਲੀ ਆ ਦੀ ਅੱਜ ਦੇ ਸੀ ਜਿੱਦਾਂ ਦੀ ਮੌਤ ਹੋਈ ਹੈ ਇਹ ਬੱਲੇ ਬੱਲੇ ਦਾ ਨਹੀਂ ਕਰਦੇ ਆ ਗੱਡੀ ਬੱਤਰ ਕਰਦੇ ਪੇੜ ਦਾ ਕੰਮ ਕਰਦੇ ਪੇੜ ਦਾ ਕੰਮ ਬਾਲਾ ਸੀ ਅੱਜ ਕਿੰਦੋਂ ਆਏ ਤੁਸੀਂ ਕਿੱਨੇ ਜਿਹੇ ਆਈਂ ਤੇ ਆਣੇ ਗੱਡੀ ਤੇ ਇਸ ਤਰ੍ਹਾਂ ਗੱਡੀ ਜਨਮ ਉੱਤਰ ਕੇ ਮਿਲਦਾ ਪਿਆ ਹੈ ਕਹਿੰਦਾ ਨਾ ਆ ਕੀਪ ਆ ਅੱਜ ਕੋਟੀ ਦਾ ਮਹੂਰਤ ਕੇ ਦਾ ਦੇ ਘਰ ਦੋਸਤ ਦੇ ਘਰ ਆਇਓ ਮਰਵਾ ਮਰਵਾਓ ਆਲੇ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇਹ ਟੋਲੀ ਬਾਗ ਨੂੰ ਇਹਦੇ ਕੋਲੀ ਪਾਣੀ ਹੋ ਗਈ ਮੈਨੂੰ ਬਾਤ ਦੇ ਕਿੰਨੇ ਖੜਿਆ ਸੀ ਨਾ ਰੇਣਾ ਕੋਲ ਲੱਗੇ ਗਈ ਉਹ ਨਿੱਕੇ ਨਿੱਕੇ ਬੱਚੇ ਮੇਰੇ ਦੋ ਕੁੜੀਆਂ ਮੇਰਾ ਇੱਕ ਮੁੰਡਾ ਮੈਂ ਕਿਹਾ ਸਿਰ ਤੇ ਜੀਣਾ ਮੈਨੂੰ ਦਾ ਦੋ ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ ਇਹ ਤੱਗੂ ਤਗਵਾਰ ਕੁੜੀਆਂ ਦਾ ਬਿਰਕਾ ਕੋ ਦਾ ਇਕਲਾ ਕਲਾ ਮਾ ਦਾ ਪੁੱਤ ਬਰਵੰਦਾ ਪਿਆਰਾ ਨਵਾਂ ਗੱਡੀ ਜੀ ਕੀ ਹੋਇਆ ਜੀ ਮੇਰਾ ਭਰਾ ਇੱਥੇ ਗੱਡੀ ਉਤਰਿਆ ਥੱਲੇ ਕੋਈ ਚਾਰ ਜਣੇ ਆਏ ਗੋਲੀਆਂ ਮਾਰ ਕੇ ਗਾਹਾਂਗੇ ਕਿੰਨੇ ਵਜੇ ਦੀ ਘਟਨਾ ਆ ਹੋ ਰਿਹਾ 10 ਘੰਟਾ ਪਹਿਲਾਂ ਦੀ ਜੀ ਅੱਛਾ ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ ਜੀ ਜਸਜੀਤ ਸਿੰਘ ਤੇ ਇੱਥੇ ਕਰਦੇ ਪਏ ਸੀ ਉਹ ਇੱਥੇ ਕੋਈ ਗੱਡੀ ਉਤਰਈ ਆ ਵੀਰ ਨੂੰ ਨਾਲੇ ਆਵੇਗਾ ਹਾਂਜੀ ਕਿੰਨੇ ਜਣੇ ਆਏ ਉਹ ਚੁਕਨੇੜੇ ਦੋ ਮੋਰਚੇ ਦੇ ਚਾਰ ਜਣੇ ਸੀ ਉਹ ਕਿੰਨੀਆਂ ਗੋਲੀਆਂ ਚੱਲੀਆਂ ਗੋਲੀਆਂ ਪੰਜ 6 ਚੱਲੀਆਂ ਮੈਂ ਇਥੇ ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ ਆ ਨਾ ਘਰ ਨਾਲ ਹੀ ਲੋਕਲ ਜ਼ਮਾਨ ਨਗਰ ਕਿਆ ਹਾਂਜੀ ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗ ਨਾ ਨਾ ਲਾਗੜਾ ਨਹੀਂ ਕਿਸੇ ਦਾ ਹੀ ਨਹੀਂ ਆ ਨਾ ਅੱਛਾ ਤੇ ਕਿੱਥੋਂ ਆਏ ਸੀ ਇਹ ਜਗੋਂਦਰ ਗਿਆ ਮਾਏ ਨਾ ਗਿਆ ਇਹ ਕੋ ਮੁੰਡਿਆਲ ਗਿਆ ਲੈ ਯਾਰ ਕੀ ਕੰਮ ਕਰਦੇ ਪ੍ਰਵਾਸ ਕੰਮ ਪੇਂਟ ਦਾ ਕੰਮ ਕਰਦੇ ਜੋ ਪ੍ਰਵਾਸ ਪ੍ਰਵਾਸ ਤੇ ਆਪਾਂ ਤਿੰਨ ਬ੍ਰਦਰ ਆ ਇੱਕ ਜੜੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਵਿਆਹ ਦੇ ਕੋਈ ਨਹੀਂ ਆ ਦੋ ਬੱਚੇ ਇਹਨਾਂ ਦੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਰਹਿੰਦੇ ਹਾਂਜੀ ਘਰ ਉੱਤੇ ਘਰ ਜਾਂ ਵਾਤੇ ਕੋਰੀਆ ਆ ਵਕੀਲ ਲੱਗੇ ਯਾਰ ਇਹ ਵਕੀਲ ਆ ਕੋਰੀਆ ਕੋਰੀਆ ਬੰਦਾ ਕੰਮ ਕੋਰੀਆ ਕੋਰੀਆ ਕੋਦੇ ਭਾਈ ਕਰੋ ਓਏ ਤੁਹਾਡੇ ਪਾਸੋਂ ਗਿਆ ਜਾ ਦੋਗਾ ਲੱਗੇ ਉਹ ਮਰ ਗਿਆ ਉਹ ਮਰ ਗਿਆ ਉਹ ਮਰ ਗਿਆ ਰਾਜ ਮਰ ਗਿਆ ਮਰ ਗਿਆ ਯੋ ਮਰ ਗਿਆ ਯੋ ਆਇਆ ਆ ਜਾ ਕੋਈ ਨਾ ਹੋਊਗਾ ਨਾ ਕੋਈ ਹੋਊਗਾ ਹਾਂ ਪਰ ਇਹ ਕਿਹੜਾ ਪੁੱਤ ਦੇਨੀ ਬੋਲ ਤਾ ਕੋਈ ਨਾ ਕੋਈ ਮਾਲਕ ਕੋਈ ਕੰਨੀ ਕੋਈ ਓਏ ਆਪਾਂ ਗਰੂਪ ਰੱਖਾਂਗੇ ਬੀ ਕੋ ਮੇਰੀਆ ਨਾ ਕੇ ਆਉਣਾ ਨਾ ਕੇ ਨੀ ਚਲਾਓ ਪਹਿਲਾਂ ਕੇ ਲਾਈ ਜੀ ਬੋਲੀਵੁੱਡ ਆ ਗਈ ਇੱਥੇ ਬੋਲੀਵੁੱਡ ਇੱਥੇ ਜਿਹੜਾ ਮਰਜੀ ਮਾਰ ਦੇ ਹੋ ਗਿਆ ਬੇਟੋ ਨੂੰ ਇੱਥੇ ਕੋਈ ਉਹਦੀ ਸਾਹ ਚੱਲਣ ਦੀ ਕੋਈ ਐਂਬੂਲੈਂਸ ਨਹੀਂ ਕੋਈ ਪੁਲਿਸ ਨਹੀਂ ਕੋਈ ਕੁਝ ਨਹੀਂ ਇੱਕ ਬੰਦੇ ਦੀ ਸਕੂਟ ਹੀ ਨਹੀਂ ਸਾਰਾ ਮੰਡੀ ਦਾ ਬੰਦੀ ਭਰੀ ਪਈ ਆ ਇੱਕ ਸੋ ਇੱਕ ਬੰਦੇ ਦੀ ਤੇ ਆਪਣੇ ਬਟਾਲੇ ਦੀ ਕੋਈ ਪੁਲਸੀਆ ਨਹੀਂ ਨਾ ਕੋਈ ਐਂਬੂਲੈਂਸ ਆਈ ਨਾ ਕੋਈ ਆਹ ਸੋਤ ਨਾਲ ਸੋ ਬਸਿਦਾ ਕਾ ਲੈ ਰੋੜ ਤੇ ਕਾਡੋ ਨਹੀਂ ਪੁਛਦੇ ਪੌਣ ਲਾ ਕੇ ਇੱਥੇ ਲੱਗਾ ਅਲਦਾ ਕੰਟ੍ਰਕੋ ਇਤੋਂ ਇਤੋਂ ਸੋ ਕਰਨ ਮਿੱਟਰ ਜੂੜਨਾ ਕਾ ਲੱਗਦਾ ਜੋ ਆ ਲੱਗੇ ਨਾਕਾ ਲੱਗਦਾ ਇਥੇ ਇਧਰ ਲੱਗਾ ਲੱਗੇ ਨੇ ਕੋਈ ਕੰਮ ਹੋ ਗਿਆ ਜੀ ਅਲੀ ਰਹਿ ਮੈਨਾਂਵਾ ਮੋਰਸਾ ਦੋੜ ਮੋਰਸਾ ਗੱਡੀ ਉਤਰਾਈਏ ਹੁਣੇ ਇਤਲਾਹ ਮਿਲਦੀ ਸੀ ਕਿ ਇੱਥੇ ਕੋਈ ਪਿੰਪੀ ਜੀ ਮਨ ਆਦਾ ਬੜਾ ਜੀ ਸੰਗ ਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਕੇ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਕਹਿੰਦੇ ਸਨ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਾਨੇ ਸੀ ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ ਅਸੀਂ ਟੀਮਾ ਲਗਾਤੀ ਅੱਗੇ ਅਸੀਂ ਕਰ ਲਈਏ